ਛੇ ਛੇ ਫੁੱਟ ਲੰਬੇ ਕੱਦ, ਗਠਿਆ ਹੋਇਆ ਤੇ ਸ਼ਤੀਰ ਵਰਗਾ ਲੰਬਾ ਸਰੀਰ, ਗੱਜ-ਗੱਜ ਚੌੜੀਆਂ ਛਾਤੀਆਂ, ਸਿਰਾਂ ਤੇ ਦਸਤਾਰਾਂ ਤੇ ਮੂੰਹ ਚੋਂ ਅਕਾਲ ਅਕਾਲ ਦੇ ਜੈਕਾਰੇ, ਜਿਸ ਦਾ ਲੋਹਾ ਅੰਗਰੇਜ਼ਾਂ ਨੇ ਵੀ ਮੰਨਿਆ ਤੇ ਜਿਹਦੀ ਬਹਾਦਰੀ ਦੇ ਚਰਚੇ, ਜਿਹਦੇ ਸੋਹਲੇ ਪੂਰੀ ਦੁਨੀਆ ਗਾਉਂਦੀ ਹੈ। ਇੰਡੀਅਨ ਆਰਮੀ ਦੀ ਸਭ ਤੋਂ ਮਹੱਤਵਪੂਰਨ regiment ਹੈ ਇਹ। ਪਿਛਲੇ ਡੇਢ ਸੌ ਸਾਲਾਂ ਦੇ ਵਿੱਚ sikh regiment ਨੇ ਇੰਪੋਸੀਬਲ ਨੂੰ ਵੀ ਪੋਸੀਬਲ ਕਰਕੇ ਦਿਖਾਇਆ। ਇਸੇ ਕੰਮ ਲਈ ਜਾਣੀ ਜਾਂਦੀ ਹੈ ਸ਼ੇਰਾਂ ਦੀ ਇਹ regiment. ਅਠਾਰਾਂ ਸੌ ਬਵੰਜਾ ਸਨਮਾਨ ਨੇ, ਜੋ ਕਿ ਆਪਣੇ ਆਪ ਦੇ ਵਿੱਚ ਸਭ ਤੋਂ ਵੱਡਾ ਨੰਬਰ ਹੈ, ਜਿਨ੍ਹਾਂ ਵਿੱਚ ਦੋ ਪਰਮਵੀਰ ਚੱਕਰ, ਚੌਦਾਂ ਮਹਾਵੀਰ ਚੱਕਰ, ਅਠਾਹਠ ਵੀਰ ਚੱਕਰ, ਦੋ ਅਸ਼ੋਕ ਚੱਕਰ, ਚੌਦਾਂ ਵਿਕਟੋਰੀਆ ਕ੍ਰਾਸ ਤੇ ਇੱਕੀ ਇੰਡੀਅਨ ਆਰਡਰ ਆਫ ਮੈਰਿਟ ਸ਼ਾਮਲ ਨੇ। ਜਿਹੜੇ ਸਿੱਖਾਂ ਨੂੰ ਫਿਰੋਜ਼ਪੁਰ ਤੋਂ ਭਰਤੀ ਕੀਤਾ ਗਿਆ, ਉਹਨਾਂ ਨੂੰ ਚੌਦਾਂ ਕਿੰਗ ਜੋਸ ਔਨ ਫਿਰੋਜ਼ਪੁਰ ਕਿਹਾ ਗਿਆ ਤੇ ਜਿਹੜੇ ਸਿੱਖਾਂ ਨੂੰ ਲੁਧਿਆਣੇ ਤੋਂ ਭਰਤੀ ਕੀਤਾ ਗਿਆ, ਉਹਨਾਂ ਨੂੰ ਪੰਦਰਾਂ ਲੁਧਿਆਣਾ ਸਿੱਖ ਕਿਹਾ ਗਿਆ। sikh regiment ਇੱਕ ਸਿੰਗਲ ਕਲਾਸ regiment ਹੈ, ਯਾਨੀ ਕਿ ਜੇ ਤੁਸੀਂ sikh regiment ਦੇ ਵਿੱਚ ਜਾਣਾ ਚਾਹੁੰਦੇ ਹੋ ਤਾਂ ਤੁਸੀਂ ਜੱਟ ਸਿੱਖ ਦੇ ਨਾਲ ਸੰਬੰਧਿਤ ਹੋਣੇ ਚਾਹੀਦੇ ਹੋ। ਇਸ regiment ਨੇ ਇੰਡੀਅਨ ਆਰਮੀ ਨੂੰ ਕੈਪਟਨ ਕਰਨ ਸਿੰਘ ਤੇ ਸੂਬੇਦਾਰ ਜੋਗਿੰਦਰ ਸਿੰਘ ਵਰਗੇ ਹਜ਼ਾਰਾਂ ਹੀ ਬਹਾਦਰ ਤੇ ਸੂਰਵੀਰ ਸਿਪਾਹੀ ਦਿੱਤੇ ਆ, ਜਿਨ੍ਹਾਂ ਨੇ ਅੰਤ ਨੂੰ ਵੀਰਗਤੀ ਪ੍ਰਾਪਤ ਕੀਤੀ। ਸਰਚ ਕਰਕੇ ਦੇਖੋਗੇ ਨਾ ਕਿ ਸਭ ਤੋਂ ਬਹਾਦਰ regiment ਕਿਹੜੀ ਆ, ਤਾਂ ਤੁਹਾਡੇ ਸਾਹਮਣੇ ਸਭ ਤੋਂ ਪਹਿਲਾਂ sikh regiment ਦਾ ਨਾਮ ਆਊਗਾ। ਨਿਸ਼ਚੈ ਕਰ ਆਪਣੀ ਜੀਤ ਕਰੋ ਦੇ ਨਾਰੇ ਦੇ ਉੱਤੇ ਪਹਿਰਾ ਦਿੰਦੇ ਹੋਏ ਦੁਸ਼ਮਣ ਦੇ ਵਾਸਤੇ ਕਾਲ ਬਣ ਕੇ ਇੱਕੀ ਬਟਾਲੀਅਨ ਨਾਲ ਲੈਸ ਹੋ ਕੇ ਅੱਜ ਵੀ ਤਣੀ ਖੜੀ ਹੈ sikh regiment. Eleventh Sikh regiment Bharat ਦੇ ਬਟਵਾਰੇ ਵੇਲੇ ਤੇ ਸੈਕੰਡ ਵਰਲਡ ਵਾਰ ਵੇਲੇ ਬੜੀ ਬਹਾਦਰੀ ਨਾਲ ਲੜੇ, ਜਿਹਦੇ ਕਿੱਸੇ ਪੂਰੀ ਦੁਨੀਆ ਦੇ ਵਿੱਚ ਮਸ਼ਹੂਰ ਹੋਏ। ਇਹਨਾਂ ਸੂਰਮਿਆਂ ਨੇ ਫਸਟ ਵਰਲਡ ਵਾਰ ਦੇ ਵੇਲੇ ਵੈਸਟ ਫਰੰਟ ਦੇ ਵਿੱਚ, ਮੈਸੋਪੋਟਾਮੀਆ ਦੇ ਵਿੱਚ, ਗੈਲੀਪੋਲੀ ਦੇ ਵਿੱਚ ਤੇ ਹੋਰ ਵੀ ਤਿੰਨ ਤੋਂ ਚਾਰ ਮਹਾਦੀਪਾਂ ਦੇ ਉੱਤੇ ਜਾ ਕੇ ਵੱਖ-ਵੱਖ ਥਾਵਾਂ ਦੇ ਉੱਤੇ ਜੰਗ ਲੜੇ ਆ ਤੇ ਇਹਨਾਂ ਦੀ ਬਹਾਦਰੀ ਦੇ ਕਾਰਨਾਮੇ ਅਜੇ ਤੱਕ ਉੱਥੋਂ ਦੇ ਲੋਕ ਯਾਦ ਕਰਦੇ ਆ।